ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਆ, ਜਮਾ ਜਾਇਜ਼ ਹੀ ਆ ਹਨਾ।
ਹਾਂ, ਜਮਾ ਜਮਾ ਸਹੀ ਆ, ਪਚਾਸੀ ਮਾਨਤਾਨ ਕਰ ਦਾਂਗੇ।
ਕਿ ਸਹੀ ਦਾ ਗੱਲ ਦੱਸੀ ਵੀਰ ਬਣੇ, ਦੁੱਧ ਕਿੰਨਾ ਤਿਆਰ ਆ ਹੁਣ
ਦੁੱਧ ਇਸ ਵਕਤ ਬਈ ਅੱਠ ਕਿਲੋ ਤਿਆਰ ਆ, ਠੀਕ ਹੈ।
ਦੋਵੇਂ ਟਾਈਮਾਂ ਦਾ?
ਹਾਂ, ਬੱਚੇ ਨੂੰ ਚੰਘਾ ਕੇ ਸੀਗਲ ਦੁੱਧ ਕੱਢਦੀ ਆ, ਦੋ ਥਣ ਚੰਘਾਉਣੇ ਬੱਚੇ ਨੂੰ ਆਪਾਂ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਢੱਡੇ ਤੋਂ ਬਾਈ ਗੁਰਦੀਪ ਦੇ ਘਰੋਂ ਬਣਾ ਰਹੇ ਆ। ਦੋ ਨਗ ਦੋਸਤੋ ਬਾਈ ਕੋਲੇ ਸੇਲ ਵਾਲੇ ਆ। ਇੱਕ ਤਾਂ ਬਾਈ ਜੀ ਜਾਇਜ਼ ਜੇ ਮੁੱਲ ਦੀ, ਹਰੇਕ ਕਿਸੇ ਦੇ ਭਰਾ ਦੇ ਲੈਣ ਵਾਲੀ ਝੋਟੀ ਆ, ਜਾਇਜ਼ ਭਾਅ ਦੀ। ਕਿੰਨਵਾਂ ਸੂਆ, ਕੀ ਮੁੱਲ ਆ, ਵੀਡੀਓ ਦੇ ਵਿੱਚ ਕਰਾਵਾਂਗੇ। ਤਾਜੀ ਸੂਈ ਹੋਈ ਆ, ਬੱਚਾ ਆ ਬੈਠਾ। ਤੇ ਇੱਕ ਆ ਗਈ ਵੀਰੇ ਤੋਕੜ ਗੱਭਣ। ਸੂਆ ਆਪਾਂ ਬਾਈ ਤੋਂ ਪੁੱਛ ਲਾਂਗੇ, ਮੁੱਲ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਆ ਜਾ ਗੁਰਦੀਪ ਬਾਈ, ਵੀਡੀਓ ਸਾਹਮਣੇ ਆ ਜਾ। ਪਹਿਲਾਂ ਆਪਣਾ ਬਾਈ ਜੀ ਨੰਬਰ ਬੋਲ ਦਿਓ।
ਨੰਬਰ ਹੈਗਾ ਬਾਈ ਆਪਣਾ ਬਾਹਠ ਅੱਠ ਅਠਤਾਲੀ ਛੱਤੀ ਇੱਕ ਸੌ ਸਤਾਈ।
ਹੂੰ ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਮੱਝ ਸੂਈ ਨੂੰ?
ਇਹਨੂੰ ਅੱਜ ਬਾਈ ਬਾਰ੍ਹਵਾਂ ਤੇਰ੍ਹਵਾਂ ਦਿਨ ਸੂਈ।
ਬਾਰ੍ਹਵਾਂ ਤੇਰ੍ਹਵਾਂ। ਸਹੀ ਸਹੀ ਦਾ ਗੱਲ ਦੱਸੀ ਵੀਰ ਬਣੇ, ਦੁੱਧ ਕਿੰਨਾ ਤਿਆਰ ਆ ਹੁਣ
ਦੁੱਧ ਇਸ ਵਕਤ ਬਾਈ ਅੱਠ ਕਿਲੋ ਤਿਆਰ ਆ, ਠੀਕ ਹੈ।
ਦੋਵੇਂ ਟਾਈਮਾਂ ਦਾ?
ਹਾਂ, ਬੱਚੇ ਨੂੰ ਚੰਘਾ ਕੇ ਸੀਗਲ ਦੁੱਧ ਕੱਢਦੀ ਆ, ਦੋ ਥਣ ਚੰਘਾਉਣੇ ਬੱਚੇ ਨੂੰ ਆਪਾਂ।
ਵੀ ਦੋ ਕੁ ਕਿਲੋ ਇਹਨੂੰ ਚੁਗਾ ਦਿੰਨਾ, ਤਿੰਨ ਕੁ ਕਿਲੋ ਚੋ ਲੈਣਾ।
ਹਾਂ ਜੀ, ਹਾਂ ਹਾਂ, ਤੇ ਦਸ ਕਿਲੋ ਦੁੱਧ ਕਰੂਗੇ, ਐਵੇਂ ਆਪਾਂ ਕਹੀਏ ਗਿਆਰਾਂ ਕਰੂ ਬਾਰਾਂ ਕਰੂ, ਉਹਦਾ ਕੀ ਫਾਇਦਾ ਗੱਪ ਮਾਰਨ ਦਾ, ਕਾਹਨੂੰ ਲਾਂਭੇ ਆਈ ਜਾਣ।
ਠੀਕ ਹੈ। ਹੂੰ
ਦਸ ਕਿਲੋ ਦੁੱਧ ਖੁੱਲਾ ਡੁੱਲਾ ਆਰਾਮ ਨਾਲ ਪਾਊ ਬਾਈ।
ਵੀ ਦਸ ਕੁ ਕਿਲੋ ਪਾ ਦੂ, ਹਰੇਕ ਕਿਸੇ ਦੇ ਭਾਅ ਵਾਲੀ ਆ, ਵੀ ਜਾਇਜ਼ ਜੇ ਮੁੱਲ ਦੀ ਆ ਦੋਸਤੋ।
ਹਾਂ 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 ਹਾਂ,
ਖੋਲ ਕੇ ਬਾਈ ਜੀ ਇਹਨੂੰ ਤੋਰ ਲਓ। ਤੇ ਨੰਬਰ ਆ ਜਿਹੜਾ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ ਦੋਸਤੋ। ਪਿੰਡ ਭਰਾ ਦਾ ਢੱਡੇ ਆ ਤੇ ਬਾਈ ਰੂਟੀਨ ਚ ਪਸ਼ੂ ਲਿਆਉਂਦਾ ਰਹਿੰਦਾ। ਇਹ ਬਾਈ ਕਹਿੰਦਾ ਆਪਾਂ ਤੋਕੜ ਗੱਭਣ ਲੈ ਕੇ ਆਏ ਸੀ ਤੇ ਹੁਣ ਸੱਜਰ ਸੂਈ ਆ, ਹੁਣ ਆਪਾਂ ਤਿਆਰ ਕਰਕੇ ਚਲੋ ਹੁੰਦਾ ਚਾਰ ਪੈਸੇ ਭਰਾ ਨੂੰ ਵੀ ਛੱਡ ਜੂਗੀ।
ਇਹ ਪਰ
ਤੇ ਆਹ ਤੁਸੀਂ ਚੈੱਕ ਕਰ ਲਓ ਵੀਰੇ, ਨਾਰਮਲ ਮੀਡੀਅਮ ਕੱਦ ਚ ਆ ਗਈ। ਸੂਏ ਕਿੰਨੇ ਹੋਊ ਗੁਰਦੀਪ? ਇੱਕ ਵਾਰੀ ਹੋਰ ਮੋੜ ਲਓ।
ਇਹ ਬਾਈ ਚੌਥੇ ਸੂਏ ਹੋਰ, ਚੌਥੇ ਪੰਜਵੇਂ।
ਚੌਥੇ ਪੰਜਵੇਂ ਹੋਏ, ਗੇੜਾ ਇੱਕ ਹੋਰ ਦਵਾਲਾ ਉਧਰ ਨੂੰ। ਕੋਈ ਨਾ ਕੋਈ ਨਾ ਕੋਈ ਨਾ। ਆਹ ਦੇਖੋ ਬਾਈ ਜੀ, ਥਣ ਲੇਵੇ ਦੀ ਚੈੱਕ ਕਰ ਲਓ। ਬੱਚਾ ਕੀ ਹੈ ਪਿੱਛੇ ਦੇ?
ਕੱਟੀ ਬਾਈ,
ਬੱਚਾ ਦੋਸਤੋ ਦੇ ਪਿੱਛੇ ਕੱਟੀ ਆ। ਪੰਜਵਾਂ ਸੂਆ ਮੰਨ ਲਿਓ ਬਾਈ ਕਹਿੰਦਾ, ਤੇ ਤੁਹਾਡੇ ਸਾਹਮਣੇ ਆ। ਦੁੱਧ ਆ ਜਿਹੜਾ ਭਰਾ ਕਹਿੰਦਾ ਦਸ ਕਿਲੋ ਪਾਊਗੀ, ਐਵੇਂ ਝੂਠ ਵਾਲਾ ਕੰਮ ਹੈ ਨਹੀਂ ਵੀ ਬਾਰਾਂ ਪਾ ਦੂ ਕਿ ਚੌਦਾਂ ਪਾ ਦੂ। ਉਹ ਪਸ਼ੂ ਦੀ ਗਲੀਟ, ਪਸ਼ੂ ਦਾ ਕੱਦ ਕਾਠ ਵਿੱਢ ਸਾਰਾ ਦੱਸ ਦਿੰਦਾ। ਤੇ ਮੁੱਲ ਜਿਹੜਾ ਬਿਲਕੁਲ ਜਾਇਜ਼ ਹੋਊ ਸੱਜਣੋ। ਬੱਚਾ ਕੀ ਸੀ? ਕੱਟੀ।
ਕੱਟੀ ਹਾਂ ਬਾਈ ਮਗਰ।
ਬੱਚਾ ਇਹਦੇ ਪਿੱਛੇ ਦੋਸਤੋ ਕੱਟੀ ਆ ਗਈ। ਤੇ ਮੁੱਲ ਆਪਾਂ ਬਾਈ ਤੋਂ ਪੁੱਛਦੇ, ਕੀ ਮੁੱਲ ਆ ਇਹਦਾ ਬਾਈ? ਇੱਕ ਨੰਬਰ
ਇਹਦਾ ਮੁੱਲ ਬਾਈ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਆ, ਜਮਾ ਜਾਇਜ਼ ਹੀ ਆ ਹਨਾ।
ਹਾਂ, ਜਮਾ ਜਮਾ ਸਹੀ ਆ, ਪਚਾਸੀ ਮਾਨਤਾਨ ਕਰ ਦਾਂਗੇ। ਕਹਿ ਨੂੰ ਨੱਬੇ ਕਰਾਈ ਪਚਾਨਵੇਂ ਕਰਾਈ, ਉਹਦਾ ਕੀ ਫਾਇਦਾ, ਜਿੰਨੇ ਦਾ ਮਾਲ ਮੁੱਲ ਆਪਾਂ ਉਨੇ ਕੇ ਪੈਸੇ ਰੱਖੇ ਆ।
ਹੂੰ ਠੀਕ ਆ, ਪਚਾਸੀ ਹਜ਼ਾਰ ਦੋਸਤੋ ਮੁੱਲ ਆ। ਹਰੇਕ ਕਿਸੇ ਦੇ ਆਪਾਂ ਕਹੇ ਤੁਹਾਨੂੰ ਭਾਅ ਚ ਆਉਣ ਵਾਲੀ ਮੱਝ ਆ, ਕੜਾਪਾ ਵਧੀਆ ਕਢਾ ਦੂ ਵੀਰੇ। ਤੇ ਨੰਬਰ ਦੋ ਤੇ ਆ ਜਾ ਬਾਈ। ਹੁਣ ਆ ਗਈ ਇਹ ਤੋਕੜ ਗੱਭਣ ਹਨਾ।
ਹਾਂ ਬਾਈ,
ਇਹ ਕੱਦ ਵਿੱਢ ਦੀ ਆ ਗਈ ਦੋਸਤੋ, ਲੰਬੀ ਖੁੱਲੇ ਡੁੱਲੇ ਸਰੀਰ ਦੀ। ਸਿੰਗ ਆ ਜਿਹੜੇ ਉਹ ਬਾਈ ਜੀ ਦਿਸਦੀ ਆ, ਥੋੜੇ ਦਾਤੀ ਸਿੰਗਾਂ ਚ ਆ ਗਈ। ਇੱਕ ਪੋ ਇੱਕ ਪੋਪਲਾ ਲਿਆ ਇਧਰਲਾ, ਇੱਕ ਪੋਪਲਾ ਲਿਆ।
ਆ ਪੋਬਲਾ ਲਿਆ ਵਾ ਸਿੰਘ ਦਾ ਬਸ ਇੱਕ। ਹਾਂ, ਪੋਬਲਾ ਲਿਆ ਵਾ।
ਇਹ ਕਿੰਨੇ ਟਾਈਮ ਦੀ ਤੋਕੜ ਗੱਭਣ ਆ?
ਇਹ ਬਈ ਸੱਤ ਮਹੀਨੇ ਗੱਭਣਾ, ਪਰ ਚੈੱਕ ਪਾਸ ਕਰਾ ਕੇ ਲੈ ਕੇ ਆਂਦੀ ਆ।
ਸੱਤ ਮਹੀਨਿਆਂ ਦੀ ਗੱਭਣ ਆ, ਦੁੱਧ ਦਿੰਦੀ ਨਹੀਂ,
ਹਾਂ, ਦੁੱਧ ਨਹੀਂ ਥਣ ਪਾਸ ਕਰਾਉਂਦੀ ਆ ਹੁਣ।
ਥਣ ਪਾਸ ਕਰਾਉਂਦੀ ਆ, ਬਿਲਕੁਲ ਡਰਾਈ ਆ ਦੋਸਤੋ ਦੁੱਧ ਤੋਂ ਇਹ।
ਬਾਈ ਕਹਿੰਦਾ ਦੋਸਤੋ ਥਣ ਪਾਸ ਕਰਾ ਦੂਗੀ ਸੱਤ ਮਹੀਨਿਆਂ ਦੀ। ਬਾਈ ਕਹਿੰਦਾ ਆਪਾਂ ਚੈੱਕ ਕਰਾ ਕੇ, ਠੰਡਾ ਟੀਕਾ ਲੱਗਿਆ ਹਨਾ?
ਹਾਂ ਹਾਂ।
ਤੇ ਜੇ ਕਿਸੇ ਵੀ ਭਰਾ ਨੇ ਵੀਰੇ ਤੋਕੜ ਗੱਭਣ ਪਸ਼ੂ ਖਰੀਦਣਾ, ਬਾਈ ਤੋਂ ਖਰੀਦੋ ਜਾਂ ਕਿਸੇ ਤੋਂ ਮਰਜੀ, ਚੈੱਕ ਤੁਸੀਂ ਆਪਦੀ ਆ ਕੇ ਕੋਲੇ ਤਸੱਲੀ ਕਰਕੇ ਚੈੱਕ ਕਰਾ ਲਿਓ, ਆਪਦਾ ਡਾਕਟਰ ਨਾਲ ਲਿਆਇਓ। ਸੱਤਾਂ ਮਹੀਨਿਆਂ ਦੀ ਤੇ ਇਹਨੂੰ ਵੀ ਬਾਈ ਤੋਰ ਲਾ। ਮੁੱਲ ਜਿਹੜਾ ਇਹਦਾ ਵੀ ਦੋਸਤੋ ਵੀਡੀਓ ਦੇ ਵਿੱਚ ਕਰਾ ਦੂੰਗਾ। ਵਜਨ ਚ ਹੈਗੀ ਆ ਦੋਸਤੋ ਮੱਝ। ਕਿੰਨਵੇਂ ਵਾਸਤੇ ਗੱਭਣ ਆ ਬਾਈ ਤੇਰੇ ਕੋਲੇ?
ਇਹ ਬਈ ਅਗਲੇ ਆਪਾਂ ਨੂੰ ਪੰਜਵੇਂ ਕਹਿ ਕੇ ਦਿੱਤੀ ਹੈ।
ਪੰਜਵੇਂ ਸੂਏ ਵਾਸਤੇ ਦੋਸਤੋ ਗੱਭਣ ਆ। ਕੋਈ ਐ ਨਹੀਂ ਵੀ ਕੋਈ ਕਹਿ ਦੋ ਤੀਜੇ ਸੂਏ ਤੋਂ ਵੱਧ ਤਾਂ ਕਈ ਵਾਰੀ ਲੋਕ ਕਹਿ ਦਿੰਦੇ ਸਾਡੇ ਕੋਲੇ ਹੈ ਹੀ ਨਹੀਂ, ਹੋਵੇ ਸੂਏ ਭਾਵੇਂ ਦੀ ਦਸਵੇਂ। ਬਾਈ ਕਹਿੰਦਾ ਪੰਜਵੇਂ ਸੂਏ ਵਾਸਤੇ। ਮੁੱਲ ਆ ਜਿਹੜਾ ਦੋਸਤੋ ਇਹਦਾ ਵੀ ਭਰਾ ਨੇ ਪਚਾਸੀ ਹਜ਼ਾਰ ਰੁਪਿਆ ਕਰਿਆ। ਜਿਹੜੇ ਭਰਾ ਨੇ ਕੋਈ ਗੱਭਣ ਲੈਣੀ ਹੈ ਤਾਂ ਉਹ ਵੀ ਸੰਪਰਕ ਕਰ ਲਿਓ ਤੇ ਸੱਜਰ ਦਾ ਮੁੱਲ ਵੀ ਦੋਸਤੋ ਪਚਾਸੀ ਆ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।